ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ study point ਤੇ। ਅਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ P S P C L ਦੀ ਜਾਂ P S T C L ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਬਹੁਤ ਹੀ ਮੋਸਟ ਇੰਪੋਰਟੈਂਟ ਕਲਾਸ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਐਂਡ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਸੋ ਤੁਹਾਨੂੰ ਬਹੁਤ ਹੀ ਵਧੀਆ ਮਟੀਰੀਅਲ ਇੱਥੋਂ ਪ੍ਰੋਵਾਈਡ ਕਰਵਾਇਆ ਜਾਵੇਗਾ ਜੀ। ਐਂਡ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀ ਡੀ ਐਫ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਇਸ ਨੰਬਰ ਤੇ ਇੱਕ ਸੌ ਨੜਿਨਵੇਂ ਰੁਪਏ ਗੂਗਲ ਪੇ ਕਰ ਦਿਓ, ਤਾਂ ਤੁਹਾਨੂੰ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਪੀ ਡੀ ਐਫ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, transmission line transmission line transmission line ਕਿਸ ਨਾਲ ਜੁੜੀ ਹੁੰਦੀ ਹੈ? ਹਾਂਜੀ, ਤਾਂ ਆਪਸ਼ਨ ਆਪਣੇ ਸਾਹਮਣੇ ਹਨ ਜੀ। ਪਹਿਲੀ ਹੈ ਜਨਰੇਟਿੰਗ ਸਟੇਸ਼ਨ ਤੋਂ switch station, step down transformer station. ਦੂਸਰੀ ਹੈ ਸਟੈਪ ਡਾਊਨ ਟਰਾਂਸਫਾਰਮਰ ਸਟੇਸ਼ਨ ਤੋਂ ਸਰਵਿਸ ਟਰਾਂਸਫਾਰਮਰ ਬੈਂਕ। ਤੀਸਰੀ ਹੈ ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਤੋਂ ਖਪਤਕਾਰ ਤੱਕ। ਚੌਥੀ ਹੈ ਸਰਵਿਸ ਖੇਤਰ ਤੋਂ ਖਪਤਕਾਰ ਤੱਕ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੋਏਗਾ ਜਨਰੇਟਿੰਗ ਸਟੇਸ਼ਨ ਤੋਂ switch station, step down transformer station ਤੱਕ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਦੋ, ਹੇਠ ਲਿਖਿਆਂ ਵਿੱਚੋਂ ਕਿਹੜੀ ਜਨਰੇਟਿੰਗ ਵੋਲਟੇਜ ਨਹੀਂ ਹੈ? ਕਿਹੜੀ ਜਨਰੇਟਿੰਗ, ਜਿਹੜੀ ਜਨਰੇਟ ਨਹੀਂ ਹੋ ਸਕਦੀ ਵੋਲਟੇਜ, ਉਹ ਕਿਹੜੀ ਹੈ? ਗਿਆਰਾਂ ਕੇ ਵੀ, ਗਿਆਰਾਂ ਹਜ਼ਾਰ ਵੋਲਟੇਜ, ਨੌ ਕੇ ਵੀ ਜਾਂ ਉਪਰੋਕਤ ਉੱਪਰਲੇ ਦੋਨੋਂ। ਤਾਂ ਦੋਸਤੋ ਜੋ ਗਿਆਰਾਂ ਕੇ ਵੀ ਹੈ ਇਹ ਵੀ ਜਨਰੇਟ ਹੁੰਦੀ ਹੈ, ਗਿਆਰਾਂ ਹਜ਼ਾਰ ਵੋਲਟ ਵੀ ਜਨਰੇਟ ਹੁੰਦੀ ਹੈ, ਤਾਂ ਨੌ ਕੇ ਵੀ ਜਨਰੇਟ ਨਹੀਂ ਹੁੰਦੀ, ਤੇ ਇਸ ਦਾ ਰਾਈਟ ਆਨਸਰ ਹੋ ਜਾਏਗਾ ਨੌ ਕੇ ਵੀ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ।
ਕੁਐਸਚਨ ਨੰਬਰ ਹੈ ਤਿੰਨ, ਆਮ ਤੌਰ ਤੇ ਥ੍ਰੀ ਫੇਜ਼ ਫੋਰ ਵਾਇਰ ਸਿਸਟਮ ਕਿੱਥੇ ਵਰਤਿਆ ਜਾਂਦਾ ਹੈ? ਪ੍ਰਾਇਮਰੀ ਡਿਸਟ੍ਰੀਬਿਊਸ਼ਨ ਤੇ, ਸੈਕੰਡਰੀ ਡਿਸਟ੍ਰੀਬਿਊਸ਼ਨ ਤੇ, ਪ੍ਰਾਇਮਰੀ ਟਰਾਂਸਮਿਸ਼ਨ ਤੇ ਜਾਂ ਪ੍ਰਾਇਮਰੀ ਡਿਸਟ੍ਰੀਬਿਊਸ਼ਨ ਤੇ? ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜੀ ਸੈਕੰਡਰੀ ਡਿਸਟ੍ਰੀਬਿਊਸ਼ਨ ਤੇ, ਸੈਕੰਡਰੀ ਡਿਸਟ੍ਰੀਬਿਊਸ਼ਨ ਤੇ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਹੇਠ ਲਿਖਿਆਂ ਵਿੱਚੋਂ ਕਿਹੜੀ ਟਰਾਂਸਮਿਸ਼ਨ ਵੋਲਟੇਜ ਨਹੀਂ ਹੈ? ਟਰਾਂਸਮਿਸ਼ਨ ਵੋਲਟੇਜ ਨਹੀਂ ਹੈ, ਇਹਨਾਂ ਵਿੱਚੋਂ ਟਰਾਂਸਮਿਸ਼ਨ ਲਾਈਨ ਨਹੀਂ ਹੈ, ਕਿਹੜੀ ਹੈ ਜੀ? ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਤੇਤੀ ਕੇ ਵੀ, ਇੱਕ ਸੌ ਬੱਤੀ ਕੇ ਵੀ, ਚਾਰ ਸੌ ਕੇ ਵੀ, ਅੱਸੀ ਕੇ ਵੀ। ਹਾਂਜੀ ਦੋਸਤੋ, ਤੁਸੀਂ ਤੇਤੀ ਕੇ ਵੀ ਸੁਣੀ ਹੋਣੀ ਆ, ਇੱਕ ਸੌ ਬੱਤੀ ਕੇ ਵੀ ਸੁਣੀ ਹੋਣੀ ਆ, ਚਾਰ ਸੌ ਕੇ ਵੀ ਸੁਣੀ ਹੋਣੀ ਆ, ਅੱਸੀ ਕੇ ਵੀ ਨਹੀਂ ਸੁਣੀ ਹੋਣੀ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਅੱਸੀ ਕੇ ਵੀ। ਨੈਕਸਟ ਕੁਐਸਚਨ ਚੱਲਦੇ ਹਾਂ ਦੋਸਤੋ। ਸਪੈਨ ਕਿਸ ਨੂੰ ਕਹਿੰਦੇ ਹਨ? ਸਪੈਨ ਆ ਇੱਕ ਪੋਲ ਹੋ ਗਿਆ, ਇੱਕ ਆ ਪੋਲ ਹੋ ਗਿਆ ਜੀ। ਇਹਦੇ ਵਿੱਚ ਜੋ ਤਾਰਾਂ ਦਾ ਫਾਸਲਾ ਹੁੰਦਾ ਹੈ ਉਸ ਨੂੰ ਕਹਿੰਦੇ ਹਨ ਸਪੈਨ। ਤਾਂ ਆਪਸ਼ਨ ਆਪਣੇ ਸਾਹਮਣੇ ਹਨ, ਕੰਡਕਟਰ ਦਾ ਧਰਤੀ ਵੱਲ ਝੁਕਾਓ, ਨੇੜਲੇ ਦੋ ਖੰਭਿਆਂ ਵਿਚਕਾਰ ਦੂਰੀ, ਉਪਰੋਕਤ ਦੋਨੋਂ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਨੇੜਲੇ ਖੰਭਿਆਂ ਦੇ ਵਿਚਕਾਰ ਦੂਰੀ, ਜਿਹੜੀ ਆ ਇਸ ਪੋਲ ਤੋਂ ਲੈ ਕੇ ਇਸ ਪੋਲ ਤੱਕ ਜੋ ਦੂਰੀ ਹੈ ਇਸ ਨੂੰ ਕਹਿੰਦੇ ਹਨ ਸਪੇਨ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਸੈਗ ਕਿਸ ਨੂੰ ਕਹਿੰਦੇ ਹਨ? ਸੈਗ ਕਿਸ ਨੂੰ ਕਹਿੰਦੇ ਹਨ? ਤਾਂ ਆਪਸ਼ਨ ਆਪਣੇ ਸਾਹਮਣੇ ਹਨ, ਕੰਡਕਟਰ ਦਾ ਆਪਣੇ ਭਾਰ ਕਾਰਨ ਵਿਚਕਾਰੋਂ ਧਰਤੀ ਵੱਲ ਝੁਕਾਓ, ਨੇੜੇ ਦੋ ਖੰਭਿਆਂ ਵਿਚਕਾਰ ਦੂਰੀ, ਉਪਰੋਕਤ ਦੋਨੋਂ ਜਾਂ ਉਪਰੋਕਤ ਕੋਈ ਨਹੀਂ। ਹੁਣ ਇੱਕ ਆਹ ਪੋਲ ਹੈ, ਇੱਕ ਆਹ ਪੋਲ ਲੱਗਿਆ ਹੋਇਆ ਹੈ, ਤਾਂ ਜਿਹੜਾ ਆਹ ਕੰਡਕਟਰ ਹੈ, ਜਿਹੜਾ ਆਹ ਝੁਕਾਓ ਹੈ ਨਾ, ਝੁਕਾਓ, ਇਸ ਨੂੰ ਕਹਿੰਦੇ ਹਨ ਸੈਗ। ਆਹ ਦੇਖ ਲਓ, ਕੰਡਕਟਰ ਦੇ ਆਪਣੇ ਭਾਰ ਕਾਰਨ ਵਿਚਕਾਰੋਂ ਧਰਤੀ ਵੱਲ ਝੁਕਾਓ ਦਾ ਰਾਈਟ ਆਨਸਰ ਹੋ ਜਾਏਗਾ ਜੀ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਸੈਗ ਦੀ ਮਾਤਰਾ ਕਿਹੜੇ ਗੱਲਾਂ ਤੇ ਨਿਰਭਰ ਕਰਦੀ ਹੈ? ਸੈਗ ਦੀ ਮਾਤਰਾ ਕਿਹੜੀਆਂ ਗੱਲਾਂ ਤੇ ਨਿਰਭਰ ਕਰਦੀ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਸਪੇਨ, ਦੂਸਰੀ ਹੈ ਕੰਡਕਟਰ, ਤੀਸਰੀ ਹੈ ਤਾਪਮਾਨ, ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਉਪਰੋਕਤ ਸਾਰੇ। ਸਪੈਨ ਤੇ ਵੀ, ਕੰਡਕਟਰ ਦਾ ਭਾਰ ਤੇ ਵੀ, ਤਾਪਮਾਨ ਤੇ ਵੀ, ਉਪਰੋਕਤ ਸਾਰੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਬਿਜਲੀ ਲਾਈਨਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਬਿਜਲੀ ਦੀਆਂ ਜੋ ਲਾਈਨਾਂ ਨੇ ਉਹ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਓਵਰਹੈੱਡ ਲਾਈਨਾਂ, ਦੂਸਰੀ ਹੈ ਅੰਡਰਗਰਾਉਂਡ ਲਾਈਨਾਂ, ਤੀਸਰੀ ਉਪਰੋਕਤ ਦੋਨੋਂ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ ਓਵਰਹੈੱਡ ਲਾਈਨਾਂ ਤੇ ਅੰਡਰਗਰਾਉਂਡ ਲਾਈਨਾਂ, ਉਪਰੋਕਤ ਦੋਨੋਂ ਦਾ ਜੋ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਓਵਰਹੈੱਡ ਲਾਈਨਾਂ ਵਿੱਚ ਆਮ ਤੌਰ ਤੇ ਕਿਹੜਾ ਕੰਡਕਟਰ ਵਰਤਿਆ ਜਾਂਦਾ ਹੈ? ਓਵਰਹੈੱਡ ਲਾਈਨਾਂ ਵਿੱਚ ਆਮ ਤੌਰ ਤੇ ਕਿਹੜਾ ਕੰਡਕਟਰ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ A C S R conductor, ਦੂਸਰੀ ਹੈ ਪੀ ਵੀ ਸੀ, ਤੀਸਰੀ ਹੈ ਮਲਟੀ ਸਟੈਂਡ ਵਾਇਰ, ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ A C S R। Full form ਸਾਰੀਆਂ ਮੈਂ ਪਿਛਲੇ ਵੀਡੀਓ ਵਿੱਚ ਕਰਾਈਆਂ ਹੋਈਆਂ ਹਨ, ਤੁਸੀਂ ਜਾ ਕੇ ਵੇਖ ਸਕਦੇ ਹੋ। ਇਕਾਈਆਂ ਵੀ ਕਰਵਾਈਆਂ ਹਨ, ਯੂਨਿਟ ਜੋ ਹੁੰਦੀਆਂ ਨੇ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪ੍ਰਾਇਮਰੀ ਡਿਸਟ੍ਰੀਬਿਊਸ਼ਨ ਲਾਈਨ ਕਿਹੜੀ ਹੁੰਦੀ ਹੈ? ਪ੍ਰਾਇਮਰੀ ਡਿਸਟ੍ਰੀਬਿਊਸ਼ਨ ਲਾਈਨ, ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਸਟੈਪ ਡਾਊਨ ਟਰਾਂਸਫਾਰਮਰ ਤੋਂ ਖਪਤਕਾਰ ਤੱਕ, ਦੂਸਰੀ ਹੈ ਸਬ ਸਟੇਸ਼ਨ ਤੋਂ ਸਟੈਪ ਡਾਊਨ ਟਰਾਂਸਫਾਰਮਰ ਤੱਕ, ਤੀਸਰੀ ਹੈ ਜਨਰੇਟਿੰਗ ਸਟੇਸ਼ਨ ਤੋਂ ਚੱਲਣ ਵਾਲੀ ਹਾਈ ਵੋਲਟੇਜ ਲਾਈਨਾਂ, ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਦੋਸਤੋ ਇਸ ਦਾ ਰਾਈਟ ਆਨਸਰ ਹੈ ਜਨਰੇਟਿੰਗ ਸਟੇਸ਼ਨ ਤੋਂ ਚੱਲਣ ਵਾਲੀਆਂ ਹਾਈ ਵੋਲਟੇਜ ਲਾਈਨਾਂ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਟਰਾਂਸਮਿਸ਼ਨ ਲਾਈਨ ਹਾਈ ਵੋਲਟੇਜ ਕਿਉਂ ਵਰਤੀ ਜਾਂਦੀ ਹੈ? ਟਰਾਂਸਮਿਸ਼ਨ ਲਾਈਨ ਦੀ ਹਾਈ ਵੋਲਟੇਜ ਕਿਉਂ ਵਰਤੀ ਜਾਂਦੀ ਹੈ? ਟਰਾਂਸਮਿਸ਼ਨ ਲਾਈਨ ਦੇ ਲਾਸਿਸ ਘੱਟ ਕਰਨ ਲਈ, ਟਰਾਂਸਮਿਸ਼ਨ ਲਾਈਨ ਦੇ ਲਾਸਿਸ ਵਧਾਉਣ ਲਈ, ਉਪਰੋਕਤ ਦੋਨੋਂ ਜਾਂ ਇਹਨਾਂ ਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਟਰਾਂਸਮਿਸ਼ਨ ਲਾਈਨ ਦੇ ਲਾਸਿਸ ਘੱਟ ਕਰਨ ਲਈ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਆਪਣਾ ਬਾਰਾਂ। A C S R conductor ਵਿੱਚ ਕੀ ਹੁੰਦੇ ਹਨ? ਸਾਰੇ ਕਨੈਕਟਰ ਐਲੂਮੀਨੀਅਮ ਦੇ, ਬਾਹਰਲੇ ਕਨੈਕਟਰ ਐਲੂਮੀਨੀਅਮ ਦੇ, ਅੰਦਰਲਾ ਕਨੈਕਟਰ ਐਲੂਮੀਨੀਅਮ ਦਾ ਜਾਂ ਇਹਨਾਂ ਚੋਂ ਕੋਈ ਨਹੀਂ। ਹਾਂਜੀ ਦੋਸਤੋ, ਇੱਕ ਤਾਂ ਹੋ ਗਿਆ ਵਿੱਚ ਤਾਰ ਇੱਕ ਇਹ ਵਾਲੀ, ਇੱਕ ਇਹ ਵਾਲੀ, ਇੱਕ ਇਹ ਵਾਲੀ। ਹਾਂਜੀ ਦੋਸਤੋ, ਠੀਕ ਹੈ ਜੀ। ਇਹਦੇ ਵਿੱਚ ਉਹਨੇ ਪੁੱਛਿਆ A C S R connector ਵਿੱਚ ਹੁੰਦੇ ਹਨ, ਬਾਹਰਲੇ ਕਨੈਕਟਰ ਵਿੱਚ ਹੁੰਦੇ ਹਨ ਐਲੂਮੀਨੀਅਮ ਦੇ, ਸਾਰੇ ਕਨੈਕਟਰ ਐਲੂਮੀਨੀਅਮ ਹੁੰਦੇ ਹਨ, ਅੰਦਰਲਾ ਕਨੈਕਟਰ ਐਲੂਮੀਨੀਅਮ ਹੁੰਦਾ ਹੈ। ਹਾਂਜੀ, ਇਹਦੇ ਵਿੱਚ ਇੱਕ ਸਟੀਲੀ ਹੁੰਦੀ ਹੈ ਵਿੱਚ ਤਾਰ ਵਿਚਕਾਰ ਜੋ ਹੁੰਦੀ ਹੈ, ਬਾਹਰ ਐਲੂਮੀਨੀਅਮ ਆ ਗਿਆ। ਠੀਕ ਹੈ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਬਾਹਰਲੇ ਕਨੈਕਟਰ ਐਲੂਮੀਨੀਅਮ ਦੇ ਹੁੰਦੇ ਹਨ। ਜੋ ਬਾਹਰਲੇ ਕਨੈਕਟਰ ਨੇ ਉਹ ਐਲੂਮੀਨੀਅਮ ਦੇ ਹੁੰਦੇ ਹਨ। ਰਾਈਟ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਅਰਥ ਵਾਇਰ ਕਿਸ ਮਟੀਰੀਅਲ ਤੋਂ ਬਣੀ ਹੁੰਦੀ ਹੈ? ਅਰਥ ਵਾਇਰ ਕਿਸ ਮਟੀਰੀਅਲ ਤੋਂ ਬਣੀ ਹੁੰਦੀ ਹੈ? ਐਲੂਮੀਨੀਅਮ ਤੋਂ, ਗੈਲਵਨਾਈਜ਼ਡ ਸਟੀਲ ਤੋਂ, ਕਾਸਟ ਆਇਰਨ ਤੋਂ ਜਾਂ ਸਟੇਨਲੈਸ ਸਟੀਲ ਤੋਂ? ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਗੈਲਵਨਾਈਜ਼ਡ ਸਟੀਲ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। A C S R conductor ਵਿੱਚ ਸਟੀਲ ਵਾਇਰ ਦਾ ਕੀ ਕੰਮ ਹੁੰਦਾ ਹੈ? ਸਕਿਨ ਪ੍ਰਭਾਵ ਦੂਰ ਕਰਨ ਲਈ, ਅਸਮਾਨੀ ਬਿਜਲੀ ਤੋਂ ਬਚਾਉ ਲਈ, ਵੋਲਟੇਜ ਨੂੰ ਵਧਾਉਣ ਲਈ ਜਾਂ ਵਾਧੂ ਖਿੱਚ ਸ਼ਕਤੀ ਪ੍ਰਦਾਨ ਕਰਨ ਲਈ। ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵਾਧੂ ਖਿੱਚ ਸ਼ਕਤੀ ਪ੍ਰਦਾਨ ਕਰਨ ਲਈ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਲਾਈਨਾਂ ਨੂੰ ਅਸਮਾਨੀ ਬਿਜਲੀ ਤੋਂ ਕਿਵੇਂ ਬਚਾਓ ਕਰਦੇ ਹਾਂ? ਪਿੰਨ ਇਨਸੂਲੇਟਰ ਲਗਾ ਕੇ, ਡਿਸਕ ਟਾਈਪ ਇਨਸੂਲੇਟਰ ਲਗਾ ਕੇ, ਤੜਿੱਕ ਚਾਲਕ ਜਾਂ ਇਹਨਾਂ ਚੋਂ ਕੋਈ ਨਹੀਂ।
ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਤੜਿੱਕ ਚਾਲਕ ਲਗਾ ਕੇ। ਠੀਕ ਹੈ ਦੋਸਤੋ, ਥੋੜੀ ਜਿਹੀ ਕੁਐਸਚਨ ਚ ਕਨਫਿਊਜ਼ ਹੈ, ਚਲੋ ਕੋਈ ਨਹੀਂ, ਕਮੈਂਟ ਵਿੱਚ ਮੈਂ ਦੱਸ ਦਿਆਂਗਾ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਤੇ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹਨ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਆਪਣੇ ਦੋਸਤਾਂ ਤੱਕ, ਤਾਂ ਜੋ ਸਾਨੂੰ ਵੀ ਪਤਾ ਲੱਗ ਸਕੇ ਕਿ ਸਾਡੀ ਵੀਡੀਓ ਕਿੰਨੀ ਕੁ ਦੂਰ ਜਾ ਕੇ ਚੱਲਦੀ ਹੈ, ਕਿੰਨੇ ਕੁ ਸਾਡੇ ਵੀਡੀਓ ਨੂੰ ਵਿਊ ਆ ਰਹੇ ਹਨ। ਸੋ ਸਾਰਿਆਂ ਨੂੰ ਬੇਨਤੀ ਹੈ, ਇੱਕ ਜਿਨ੍ਹਾਂ ਨੇ ਸਾਡੇ WhatsApp group ਦੇ ਵਿੱਚ ਐਡ ਹੋਣਾ ਹੈ, WhatsApp group ਦੇ ਵਿੱਚ ਜੇਕਰ ਤੁਸੀਂ ਐਡ ਹੋਣਾ ਚਾਹੁੰਦੇ ਹੋ ਸਾਡੇ, ਤਾਂ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਦਿੱਤਾ ਹੋਇਆ WhatsApp group ਦਾ, ਸਿੱਧਾ ਡਾਇਰੈਕਟ ਤੁਸੀਂ ਜਾ ਕੇ ਉੱਥੋਂ WhatsApp group ਦੇ ਵਿੱਚ ਐਡ ਹੋ ਸਕਦੇ ਹੋ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.